ਸ਼ਮਸ਼ੀਰੇ ਕਿਰਪਾਨ, ਅੱਜ ਕਿਰਪਾਨ ਤੇ ਰੱਖ ਕੇ ਰੋਟੀ ਖਾਣੀ ਆ ਓਏ ਵੈਰੀਆ। ਹਾਂਜੀ, ਤਿਆਰ ਹੋ ਫਿਰ?
ਬੁਸਕੀ ਪਈ ਕੰਮ ਕਰ ਕਰਕੇ।
ਕੰਮ ਕਰ ਕਰਕੇ ਅੱਕੇ ਪਿਆ, ਸਮਾਨ ਕਿਆ ਸਾਨੂੰ ਲੱਗਿਆ ਸੀ ਘੱਟ ਹੋਏਗਾ ਆ।
ਆ ਆ ਸਾਰਾ ਸਮਾਨ ਪੈਕ ਕੀਤਾ ਵਾ।
ਦੂਜਾ ਕਿਹੜਾ ਐਵੇਂ ਸੀ, ਮੈਂ ਕਿਰਨ ਨੂੰ ਕਿਹਾ ਸੀ ਹਲੇ ਆਪਣੀਆਂ ਟੋਕਰੀਆਂ ਟੁਕਰੀਆਂ ਦੇ ਦਿਓ, ਸਵੇਰੇ ਰੱਖਾਂਗੇ। ਮੈਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ ਤੁਹਾਡੀਆਂ ਦੁਆਵਾਂ ਦੇ ਨਾਲ। ਇੱਕ ਗੱਲ ਕਹਿਣਾ ਚਾਹੁੰਦਾ ਜੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਕੱਲ ਅਸੀਂ ਨਿਕਲ ਜਾਣਾ ਜੀ ਆਪਣੀ ਯਾਤਰਾ ਤੇ, ਤੇ ਯਾਤਰਾ ਸਾਡੀ ਜਿਹੜੀ ਹੈਗੀ ਉਹ ਤੁਸੀਂ ਕੱਲ ਦੱਸ ਤੁਹਾਨੂੰ ਦੱਸਾਂਗੇ ਵੀ ਕਿੱਥੇ ਚੱਲੇ ਆ। ਇਹ ਬਹੁਤ ਹੀ ਆਨੰਦ ਭਰੀ ਜਗ੍ਹਾ, ਆਨੰਦਾਂ ਦੀ ਦੁਨੀਆ ਜੀ ਉਹ, ਤੇ ਉੱਥੇ ਆਪਾਂ ਚੱਲੇ ਆ। ਤੇ ਹੁਣ ਅਸੀਂ, ਮੈਂ ਤੇ ਸਿਮਰਤ ਆਏ ਹੋਏ ਆ ਗੱਡੀ ਦਾ ਤੇਲ ਪਵਾਉਣ। ਪਹਿਲਾਂ ਮੈਂ ਕਿਹਾ ਕਿਉਂਕਿ ਮੀਂਹ ਪੈ ਰਿਹਾ, ਕੱਲ ਸਵੇਰੇ ਸਵੇਰੇ ਅਸੀਂ ਅਰਲੀ ਮਾਰਨਿੰਗ ਨਿਕਲਣਾ ਹੈ, ਤੇ ਅਰਲੀ ਮਾਰਨਿੰਗ ਨਿਕਲਾਂਗੇ ਤੇ ਫਿਰ ਮੈਂ ਕਿਹਾ ਪੰਪ ਤੇ ਪਹਿਲਾਂ ਤੇਲ ਪਵਾਉਣ ਆਵਾਂਗੇ, ਇੰਨਾ ਟਾਈਮ ਨਹੀਂ ਹੋਣਾ ਕਿਉਂਕਿ ਆਪਾਂ ਟਾਈਮ ਮਿੱਥ ਕੇ ਜਾਣਾ ਵੀ ਕਿੰਨੇ ਵਜੇ ਕਿੱਥੇ ਪਹੁੰਚਣਾ ਹੈ, ਉਸ ਹਿਸਾਬ ਨਾਲ। ਪਹਿਲਾਂ ਮੈਂ ਗੱਡੀ ਅੱਜ ਫੁੱਲ ਕਰਾ ਲਈ ਚੰਡੀਗੜ੍ਹ ਤੋਂ, ਤੇ ਆਪਾਂ ਹਿਸਾਬ ਵੀ ਨੋਟ ਕਰਦੇ ਜਾਵਾਂਗੇ ਵੀ ਕਿੰਨੇ ਦਾ ਤੇਲ ਪਿਆ, ਕਿੰਨੇ ਦੀ ਐਵਰੇਜ ਦਿੱਤੀ ਗੱਡੀ ਨੇ ਹਨਾ, ਰਸਤੇ 'ਚ ਹੋਰ ਕਿੱਥੇ ਢਾਬਿਆਂ ਤੇ ਖੜੇ, ਹੋਟਲ ਜਿਹੜੇ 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 ਲਿੱਤੇ, ਖਰਚਾ ਕਿਆ, ਤਾਂ ਕਿ ਜਿਹੜੇ ਹੋਰ ਵੀਰ ਭੈਣ ਜਾਣਾ ਚਾਹਣਗੇ ਉਸ ਥਾਂ ਤੇ, ਤੇ ਤੁਸੀਂ ਵੀ ਆਪਣਾ ਖਰਚਾ ਕਰ ਸਕਦੇ ਹੋ ਹਨਾ, ਤੁਹਾਨੂੰ ਈਜ਼ੀ ਹੋ ਜਾਏਗਾ ਸਮਝਣਾ। ਟੋਲ ਪਲਾਜ਼ਾ ਦਾ ਵੀ ਦੱਸਾਂਗੇ ਹਿਸਾਬ ਕਿਤਾਬ। ਪਹਿਲਾਂ ਤੇਲ ਪਵਾ ਲਈਏ। ਲੋ ਜੀ, ਪੰਪ ਤੇ ਆਪਾਂ ਆ ਗਏ, ਚੰਡੀਗੜ੍ਹ ਦਾ ਪੰਪ, ਔਰ ਮੀਂਹ ਦੇ ਵਿੱਚ ਓਏ ਹੋਏ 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 ਬੜਾ ਮੀਂਹ ਪੈ ਰਿਹਾ ਯਾਰ, ਬਹੁਤ ਜ਼ਿਆਦਾ। ਇੱਧਰ ਲਾ ਲਈਏ ਨਾ, ਇੱਧਰ ਬੰਦ ਕੀਤਾ। ਉਹ ਕਹਿੰਦਾ ਸਭ ਤੋਂ ਪਰਾਂ ਜਾ ਭਰਾ, ਉਹ ਸਭ ਤੋਂ ਪਰਾਂ ਜਾਣਦੇ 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 ਭਰਾ ਜਾਣਦੇ। ਇੱਥੇ ਲਾਈਏ। ਸ਼ਾਂਤੀ ਦੇਖਣਾ ਮੀਂਹ ਦੇ ਨਾਲ ਕਿੰਨੀ ਹੋ ਗਈ ਅਚਾਨਕ। ਮੀਂਹ ਬਹੁਤ ਪੈ ਰਿਹਾ ਖਿੱਚ ਕੇ ਹੈ,
ਇਹ ਹੁਣ ਪਿਆ
ਕਈ ਦਿਨਾਂ ਬਾਅਦ ਪਿਆ ਨਾ ਮੀਂਹ,
ਕਈ ਦਿਨਾਂ ਬਾਅਦ, ਸਵੇਰ ਦੇ ਨਾ ਹੋਏ ਬਣਾ ਬਣਾਣਾ ਲੱਗੇ ਗਰਮੀ ਹੋ ਗਈ।
ਗਰਮੀ ਨਾਲ ਪਸੀਨੋ ਪਸੀਨੋ ਹੋਇਆ ਵੈਸੇ ਕੰਮ। ਹਾਂ ਸਹੀ ਗੱਲ ਏ, ਹੁਣੀ ਪਿਆ ਮੀਂਹ,
ਇਹ ਹੁਣੇ ਪਿਆ ਵਾ ਪੰਜ ਚਾਰ ਮਿੰਟ।
ਸਹੀ ਗੱਲ ਏ, ਸਹੀ ਗੱਲ ਏ। ਤਾਂ ਵਧੀਆ ਗੱਲ, ਠੰਡਾ ਹੋ ਜਾਊਗਾ, ਪੈਣਾ ਚਾਹੀਦਾ ਲਗਾਤਾਰ ਦੋ ਤਿੰਨ ਦਿਨ ਫਿਰ, ਕਿ ਨਹੀਂ ਬਾਈ ਜੀ?
ਉਹ ਚੱਕਰ ਤਾਂ ਇਹ ਹੈ ਨਾ ਵੀ ਟਾਈਮ ਮਿਲਿਆ ਨਾ।
ਹੂੰ ਇਹ ਪਿਆ ਜੀ ਚੌਂਤੀ ਸੌ ਨੱਬੇ ਰੁਪਏ ਦਾ, ਮਤਲਬ ਪੈਂਤੀ ਸੌ ਹੋ ਗਿਆ ਪੂਰਾ, ਫੁੱਲ ਹੋ ਗਿਆ ਡੱਕੋ ਤੱਕ। ਮੀਂਹ ਥੋੜਾ ਜਿਹਾ ਰੁਕਿਆ ਤੇ ਦੇਖੋ ਬਾਹਰ ਦਾ এনवायरमेंਟ ਕਿੰਨਾ ਕਲੀਨ, ਕਿੰਨਾ ਸਾਫ਼ ਹੋਇਆ ਵਾ, ਕਿ ਨਹੀਂ? ਸਰਦਾਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਾਈ ਸਾਹਿਬ ਦਾ ਹੁਣ ਚਿਹਰਾ ਦੇਖਿਆ ਜੀ ਤੁਸੀਂ,
ਖਿਲਰੇ ਪਏ ਨੇ ਮੀਂਹ ਵਿੱਚ।
ਸਹੀ ਗੱਲ ਏ। ਲਓ ਜੀ, ਮੇਰਾ ਪਰਨਾ ਨਾ, ਮੈਂ ਘਰੇ ਬੈਠਾ ਸੀ, ਮੈਂ ਉਹੀ ਆ ਗਿਆ ਲਪੇਟ ਕੇ ਜਲਦੀ ਜਲਦੀ ਪਰਨਾ ਬੰਨ ਕੇ ਹਨਾ, ਢਿੱਲਾ ਹੋਇਆ ਵਾ ਬਹੁਤ ਜ਼ਿਆਦਾ। ਤੇ ਇਹਨੇ ਦੱਸਿਆ ਵੀ ਮੈਂ ਭਾਜੀ ਉਤਰ ਗਿਆ ਤੇ ਮੀਂਹ ਆ ਰਿਹਾ, ਮੈਂ ਫਟਾ ਫਟਾਫਟ ਭੱਜਿਆ ਗੱਡੀ ਲੈ ਕੇ ਹਨਾ, ਕਿਉਂਕਿ ਉਸਤਾਦ ਭਿੱਗਣਾ ਜੇ ਹਨਾ, ਸਾਲਾ ਤੁਹਾਨੂੰ ਪਤਾ ਭਿੱਗਣਾ ਨਹੀਂ ਚਾਹੀਦਾ, ਨਹੀਂ ਤਾਂ ਕਹਿੰਦੇ ਘਰ ਵਾਲੀ ਨਾਰਾਜ਼ ਹੋ ਜਾਏਗੀ ਮੇਰੀ, ਮੇਰਾ ਭਰਾ ਭਿੱਗ ਗਿਆ ਮੀਂਹ 'ਚ।
ਕੀ ਹੋਣਾ।
ਠੀਕ ਹੈ ਨਾ ਉਸਤਾਦ?
ਭਿੱਗਣਾ ਭਿੱਗਣਾ ਕਹਿੰਦੇ ਤੁਹਾਡੇ?
ਭਿੱਗ ਗਿਆ, ਭਿੱਜ ਜਾਣਾ, ਇੱਕ ਭਿੱਜਣਾ ਭਿੱਗਣਾ ਇੱਕੋ ਚੀਜ਼ ਹੈ।
ਭਿੱਜਣਾ।
ਚਲੋ ਤਾਂ ਪ੍ਰਾਂਤ ਵੱਖਰੇ ਵੱਖਰੇ ਹੁੰਦੇ ਨੇ, ਮਾਝੇ ਮਾਲਵੇ ਦੀ ਬੋਲੀ ਹੁੰਦੀ ਹੈ ਤਾਂ। ਅੱਛਾ, ਤੇ ਇੱਕ ਗੱਲ ਹੋਰ, ਮੈਂ ਕੰਮ ਕੀ ਕੀਤਾ, ਇਹਦੀ ਗੱਡੀ ਦਾ ਪੋਲਿਊਸ਼ਨ ਵੀ ਕਰਵਾ ਲਿਆ। ਜਦੋਂ ਪੰਪ ਤੋਂ ਆਪਾਂ ਤੇਲ ਪਵਾ ਰਹੇ ਸੀ, ਬੜਾ ਔਖਾ, ਮੈਂ ਇੱਥੋਂ ਲਤਾੜ ਦੇ ਲਤਾੜ ਦੇ ਪਿੱਛੇ ਗਏ, ਇੱਥੋਂ ਛਤਰੀ ਚੱਕੀ, ਆਹ ਛਤਰੀ ਫਿਰ ਨਾਲ ਰੱਖੀ ਸੀ, ਦੋ ਛਤਰੀਆਂ ਰੱਖੀ ਨੇ ਗੱਡੀ ਦੇ ਵਿੱਚ। ਐਮਰਜੈਂਸੀ ਤੇ ਛਤਰੀ ਬੜੀ ਕੰਮ ਆਈ, ਅੱਜ ਕੰਮ ਆ ਗਈ। ਤੇ ਪੋਲਿਊਸ਼ਨ ਵੀ ਤਾਂ, ਵੈਸੇ ਤਾਂ ਨਵੀਂ ਗੱਡੀ ਦਾ ਪੋਲਿਊਸ਼ਨ ਕਰਾਉਣਾ ਨਹੀਂ ਚਾਹੀਦਾ, ਕਿਉਂ ਕਰਾਉਣਾ ਨਹੀਂ ਹੁੰਦਾ, ਪੋਸੀਬਲ ਨਹੀਂ ਹੁੰਦਾ, ਪਰ ਪਰ ਲੋੜ ਨਹੀਂ ਹੁੰਦੀ ਕਿਉਂਕਿ ਛੇ ਮਹੀਨੇ ਤੱਕ ਅਲਾਊਡ ਹੁੰਦਾ। ਬਟ ਦੂਸਰੀਆਂ ਸਟੇਟਾਂ ਵਾਲੇ ਕੋਈ ਵੀ ਵੈਸੇ ਹਰਾਸ ਕਰਨ ਲੱਗ ਜਾਣਾ ਨਾ, ਕੋਈ ਪਤਾ ਨਹੀਂ ਆਪਾਂ ਨੂੰ, ਤੇ ਆਪਾਂ ਫਿਰ ਇਸ ਕਰਕੇ ਪੋਲਿਊਸ਼ਨ ਵੀ ਕਰਵਾ ਲਿਆ।
ਬਾਹਰਲੀ ਸਟੇਟ।
ਹੁਣ ਆਪਾਂ ਪੂਰੇ ਟਿੱਚ ਬਟਾ ਟਿੱਚ ਹੋ ਗਏ ਤੇ ਆਪਾਂ ਹੁਣ ਨਿਕਲੀਏ। ਪਹਿਲਾਂ ਚੱਲੇ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ। ਸ਼ਮਸ਼ੀਰੇ ਕਿਰਪਾਨ, ਅੱਜ ਕਿਰਪਾਨ ਤੇ ਰੱਖ ਕੇ ਰੋਟੀ ਖਾਣੀ ਆ। ਓ ਵੈਰੀਆ, ਕਿੱਥੇ ਹੈ ਤੇਰੀ ਧੌਣ? ਇਬਾਦਤ, ਆ ਦੇਖ ਤੇਰਾ ਪਾਪਾ
ਦੇਖ ਕੇ ਹੱਸ ਰਹੀ ਤੁਹਾਡੇ ਵੱਲ ਵੇਖ ਕੇ।
ਲਿਸ਼ ਲੁਸ਼ੂ ਕਰਦੀ ਮੇਰੀ ਕਿਰਪਾਨ, ਚੱਲ ਕਮਾਨ ਦੇ ਅੰਦਰ।
ਨਹੀਂ, ਅੱਜ ਇੰਨੇ ਚਿਰ ਬਾਅਦ ਗੱਡੀ, ਮੈਂ ਕਿਹਾ ਵੇਖ ਲੈ ਵਿੱਚ ਕਿਰਪਾਨ ਹੈ ਵੀ ਹੈ ਕਿ ਬਾਅਦ ਚ ਪਤਾ ਲੱਗਿਆ ਉੱਪਰਲਾ ਹਿੱਸਾ ਹੀ ਆ।
ਅਸੀਂ ਅਸੀਂ ਗਏ ਸੀ ਗੁਰਦੁਆਰਾ ਸਾਹਿਬ, ਉੱਥੇ ਨਾ ਦੁਕਾਨਾਂ ਸ਼ਿਫਟ ਕਰ ਦਿੱਤੀਆਂ ਨੇ, ਸਾਨੂੰ ਲੱਭੀਆਂ ਨਹੀਂ ਮੀਂਹ ਬਾਰਿਸ਼ ਕਰਕੇ, ਮੀਂਹ ਕਰਕੇ ਅਸੀਂ ਫਿਰ ਇੱਧਰ ਆ ਗਏ ਘਰੇ, ਪਰ ਹੁਣ ਲੱਭ ਗਈ, ਘਰੇ ਪਈ ਸੀ।
ਹਾਂ। ਹੂੰ। ਚਲ ਤੁਸੀਂ ਜਾਓ, ਮੇਰਾ ਸਮਾਨ ਲੈ ਕੇ ਜਲਦੀ ਜਲਦੀ ਛੇਤੀ।
ਜਾਓ, ਮੈਂ ਸਾਫ਼ ਤਾਂ ਕਰ ਲਾਂ
ਬਾਅਦ ਚ ਕਰ ਲਓ, ਛੇਤੀ ਕਰੋ। ਇਹ ਤਾਂ ਘਰੇ ਘਰ ਨਾਲ ਮੇਰਾ ਸਮਾਨ ਜਿਹੜਾ ਬਾਹਰੋਂ ਲੈ ਕੇ ਨਾ ਜਾਓ, ਸਕੂਟੀ ਤੇ ਚਾਬੀ ਲੈ ਲਓ। ਬਸ ਫਿਰ ਆਪਾਂ ਕਰੀਏ ਆਪਣੀ ਸਫਾਈ।
ਸਫਾਈ ਘਰ ਦੀ।
ਮਤਲਬ ਸਾਰਾ ਘਰ ਦੀ, ਮਤਲਬ ਕਿ ਜਿਹੜਾ ਸਮਾਨ ਆ ਕਰੀਏ ਸ਼ਿਫਟ ਆਪਾਂ ਹੌਲੀ ਹੌਲੀ, ਚਾਹ ਚੂ ਪੀ ਕੇ।
ਕਦੇ ਗੱਡੀ, ਕਦੇ ਸਕੂਟਰੀ, ਕਦੇ ਚੁੰਨੀ, ਕਦੇ ਰੁਮਾਲ, ਕਦੇ ਕੁੜਤਾ, ਕਦੇ ਪਜਾਮਾ। ਕਰਨਾ ਇੰਨਾ ਸਮਾਨ ਆ ਜਾਏਗਾ ਯਾਰ ਗੱਡੀ 'ਚ?
ਹੂੰ।
ਹੁਣ ਮੈਨੂੰ ਵੀ ਜ਼ਿਆਦਾ ਲੱਗਣ ਜਾ ਲੱਗੀ ਜਾ ਰਿਹਾ।
ਜ਼ਿਆਦਾ ਲੱਗ ਰਿਹਾ ਨਾ, ਤਾਂ ਮੈਂ ਤੁਹਾਨੂੰ ਕਹਿ ਰਹੀ ਸੀਟ ਕਢਵਾ ਲੈਂਦੇ।
ਹੂੰ ਪਰ ਨਹੀਂ, ਸੁਣੋ ਮੇਰੀ ਗੱਲ, ਆਹ ਦੋ ਟੈਚੀਆਂ
ਹੂੰ। ਹੂੰ।
ਆ ਜਾਏਗਾ ਪਿੱਛੇ, ਆ ਜਾਏਗਾ, ਆ ਜਾਏਗਾ, ਆ ਜਾਏਗਾ, ਆ ਜਾਏਗਾ, ਆ ਜਾਏਗਾ, ਆ ਜਾਏਗਾ।
ਉਹ ਸਿੰਮੇ ਦਾ ਬੈਗ ਆ, ਆ ਦੋ ਆਪਣੀਆਂ ਨੇ, ਆ ਦੋ ਨੇ, ਆ ਬੈਗ ਆ। ਆ ਜਾਊਗਾ।
ਹੂੰ ਕਿਉਂਕਿ ਇਹ ਤਾਂ ਸੀਟ ਥੱਲੇ ਹੀ ਆਣੇ ਨੇ, ਇੱਕ ਆਹ ਤੇ ਇੱਕ ਉਹ ਸਿਮਰਤ ਵਾਲਾ,
ਸਿਮਰ ਵਾਲਾ ਨਹੀਂ ਆਊਗਾ ਸੀਟ ਥੱਲੇ ਮੈਂ ਆ ਜਾਊਗਾ।
ਉਹ ਵਾਲਾ ਵੱਡਾ ਪਿੱਠੂ, ਹਾਂ ਉਹਦੇ ਉੱਪਰ ਆ ਆ ਜਾਏਗਾ, ਬੜੇ ਆਰਾਮ ਨਾਲ ਆ ਜਾਏਗਾ।
ਹੂੰ।
ਕਰ ਲੈਣੇ। ਹੁਣ ਤੁਸੀਂ ਟੈਲੀ ਕਰ ਦਿਓ ਮੇਰੇ ਕੋਲ ਕੀ ਸਮਾਨ ਕੋਈ ਰਹਿ ਨਾ ਜਾਵੇ।
ਸਮਾਨ ਸਾਰਾ ਪਾ ਤੇ ਲਿਆ ਆਪਣੇ ਵੱਲੋਂ ਮੈਂ, ਮੈਨੂੰ ਯਾਦ ਕਰਾ ਦਿਓ, ਕੋਈ ਚੀਜ਼ ਭੁੱਲ ਨਾ ਜਾਵਾਂ।
ਹੂੰ ਦਵਾਈਆਂ ਇਬਾਦਤ ਦੀਆਂ, ਆਪਣੀਆਂ ਦਵਾਈਆਂ ਇਬਾਦਤ ਦਾ, ਮੇਰੀ ਸੁਣੀ ਜੋ ਮੇਨ ਮੇਨ ਚੀਜ਼ਾਂ, ਬਾਕੀ ਕੁਝ ਰਹਿ ਜੇ ਰਹਿ ਜੇ ਕੋਈ ਚੱਕਰ ਨਹੀਂ।
ਦਵਾਈਆਂ ਆਪਣੀਆਂ ਪਾਣੀਆਂ, ਆਪਣੀਆਂ ਪਾਣੀਆਂ।
ਆਪਣਾ ਇਬਾਦਤ ਦਾ ਖਾਣ ਪੀਣ ਦਾ ਸਮਾਨ,
ਉਹ ਸਾਰਾ ਮੈਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ ਇੱਕ ਵਾਰੀ ਸਾਰਾ ਕੁਝ।
ਹਾਂ ਮੈਨੂੰ ਦੱਸ ਵੀ ਜੋ ਕਿਹੜੇ ਸਮਾਨ 'ਚ ਕੀ ਕੀ ਹੈ,
ਇਹਦੇ ਚ ਹੀ ਸਾਰਾ ਖਾਣ ਪੀਣ ਦਾ ਸਮਾਨ ਪਾ ਲਿਆ ਆਪਣਾ।
ਜਿਵੇਂ ਕਿ ਚਿਪਸ, ਬ੍ਰੈਡ, ਚਿਪਸ ਤਾਂ ਲੈਤੇ ਨਹੀਂ, ਬ੍ਰੈਡ ਬਰੂਡ ਜੋ ਵੀ ਨੇ।
ਹਾਂ, ਨੈਪਕਿਨ ਵਗੈਰਾ ਪਾਏ ਨੇ, ਮੈਂ ਬਿਸਕੁਟ ਵਗੈਰਾ ਦਿੱਤਾ, ਮਟਰ ਪਾ ਲਏ ਨੇ, ਰਸ, ਜੋ ਵੀ ਸਾਰਾ ਸਮਾਨ ਲਿੱਤਾ ਆਪਾਂ ਇਹਦੇ ਚ ਪਾ ਲਿਆ ਮੈਂ, ਠੀਕ ਆ।
ਠੀਕ ਹੈ, ਠੀਕ ਹੈ,
ਇਹਦੇ ਚ ਆਪਾਂ ਉਹ ਕਰਕੇ ਇਹਦੇ ਚ ਸਾਰਾ ਬੈਗ ਜੋ ਪਾ ਲਿਆ। ਇਹਦੇ ਇਹ ਚ ਮੇਰੀਆਂ ਲੋਅਰ ਟੀ-ਸ਼ਰਟਾਂ ਵਾ।
ਇਹਦੇ 'ਚ ਤੁਹਾਡੀ ਇਹਦੇ ਤੁਹਾਡੀਆਂ ਲੋਰਾਂ ਟੀ-ਸ਼ਰਟਾਂ।
ਇਹ ਥੈਲਾ, ਇਹਦੇ ਤੇ ਵੈਸੇ ਫਿਲਹਾਲ ਮੈਂ ਇਹਦੇ ਦਵਾਈਆਂ ਹੀ ਪਾਈਆਂ ਵਾ।
ਹੂੰ
ਕੋਈ ਵੀ ਜਿਹੜੀ ਚੀਜ਼ ਨਾਲ ਆਪਾਂ ਕੈਰੀ ਕਰਨੀ ਹੋਵੇ, ਉਹ 'ਚ ਪਾ ਸਕਦੀ ਹਾਂ, ਠੀਕ ਹੈ।
ਹੂੰ
ਇਹਦੇ ਵਿੱਚ ਤੇ ਆਪਣਾ ਸਮਾਨ ਆ, ਜਿੱਦਾਂ ਸ਼ੈਂਪੂ ਸ਼ੈਂਪੂ ਆ, ਇਬਾਦਤ ਦੇ ਸਰਫ ਵਾ, ਆਪਣੇ ਟੂਥਪੇਸਟ, ਫੇਸ ਵਾਸ਼ ਵਗੈਰਾ।
ਠੀਕ ਹੈ, ਮਤਲਬ ਇਹ ਉਹਦੀ ਹੈ ਲਾਂਡਰੀ ਵਾਲੀ ਬਾਸਕਟ ਬਾਸਕਟ ਕਹਿ ਸਕਦੇ ਆ।
ਬਸ ਬਸ, ਹਾਂ, ਇਹ ਹੋ ਗਈ ਲਾਂਡਰੀ ਵਾਲੀ ਬਾਸਕਟ, ਠੀਕ ਆ।
ਹੂੰ ਉਹ ਨਵੀਂ ਲਿਆਂਦੀ ਹੈ?
ਇਹ ਨਵੀਂ ਲੈ ਕੇ ਆਈ ਸੀ ਮੈਂ।
ਹਾਂ, ਇਹਦੇ 'ਚ ਕੀ ਪਾਇਆ?
ਇਹ ਤੇ ਬਾਅਦ ਦਾ ਬੈਗ ਵਿੱਚ ਵੀ ਸਮਾਨ ਪਾਣਾ। ਇਹਦੇ ਚ ਸਾਰਾ ਇਬਾਦਤ ਦਾ ਫੂਡ ਆ।
ਸਾਰਾ ਫੂਡ ਇਬਾਦਤ ਦਾ, ਠੀਕ ਹੈ।
ਹਾਂ, ਇਹ ਚ ਸਮਾਨ।
ਉਹ ਪਾਇਆ ਇਬਾਦਤ ਵਾਸਤੇ ਅਹ, ਕੀ ਕਹਿੰਦੇ ਨੇ, ਮਿਕਸੀ
ਮਿਕਸੀ ਪਾਉਣੀ ਆ। ਮਿਕਸੀ ਹੁਣ ਮੈਨੂੰ ਯਾਦ ਕਰਾ ਦੀ ਨਾ, ਮੈਂ ਮਿਕਸੀ ਪਾਉਣੀ ਆ। ਮਿਕਸੀ ਕਿ ਇਹਦੇ ਚ ਇਹਦੇ ਚ ਹੀ ਫਿੱਟ ਕਰਦੀ ਆ ਇਹਨੂੰ। ਆਹ ਟਿਫਨ ਬਾਹਰ ਕੱਢ ਲੈਣੀ ਇਹਦੇ ਚ ਨਾ।
ਆ ਜਾਏਗੀ। ਟਿਫਨ ਦੀ ਕੀ ਲੋੜ ਹੈ?
ਟਿਫਨ ਚ ਆਪਾਂ ਸਵੇਰੇ ਆਲੂ ਪਾਉਣੇ ਆ, ਇਹਨੂੰ ਬਾਹਰ ਕੱਢਦੀ ਆ ਨਾ।
ਹਾਂ, ਇਹਨੂੰ ਬਾਹਰ ਕੱਢ ਦਿਓ, ਇਹ ਤਾਂ ਐਜ ਐਵੇਂ ਹੀ ਆ ਜਾਊਗਾ। ਠੀਕ ਹੈ, ਤੁਸੀਂ ਮਿਕਸੀ ਪਾ ਲਓ ਬਸ ਇਹਦੇ 'ਚ।
ਹਾਂ,
ਉਹ ਧਿਆਨ ਨਾਲ ਕੁੜੀਏ, ਧਿਆਨ ਨਾਲ।
ਕੁੜੀ ਤੇ ਆ ਵੇਖਣ ਡਿਆ ਪਿੱਛੇ ਧਿਆਨ ਨਾਲ ਕਰ ਕਰਦੇ ਮੈਨੂੰ।
ਹੁਣ ਮੇਰੀ ਗੱਲ ਸੁਣੋ, ਜਿੱਦਾਂ ਇਬਾਦਤ ਵਾਸਤੇ ਤਾਂ ਦ- ਵੈਸੇ ਤਾਂ ਮੈਂ ਆਹ ਵਾਲੀਆਂ ਦੋ ਕੋਲੀਆਂ ਲਿੱਤੀਆਂ ਵਾ, ਨਾਲ ਇੱਕ ਪਲੇਟ ਲੈ ਲਈ ਆ, ਠੀਕ ਆ।
ਬਹੁਤ ਨੇ। ਹਾਂ। ਹੂੰ
ਤੇ ਆਹ ਕੱਦੂਕਸ ਵਾਸਤੇ ਲਿੱਤਾ, ਇਹਦੀ ਨੀਡ ਪੈ ਸਕਦੀ ਆ ਆਪਾਂ ਨੂੰ, ਹਨਾ।
ਹਾਂ ਹਾਂ
ਤੇ ਆਹ ਫੋਕ, ਕੇਲਾ ਮੈਸ਼ ਕਰਨ ਵਾਲੇ ਚਮਚ, ਠੀਕ ਆ।
ਠੀਕ ਹੈ।
ਤੇ ਇੱਕ ਆਹ ਵਾਲੀ ਦੇ ਇਹ ਵਾਲੀ ਵੀ ਡੱਬੀ ਲਿੱਤੀ ਆ ਫੂਡ ਵਾਲੀ, ਠੀਕ ਆ।
ਹੂੰ ਬਹੁਤ ਹੈ, ਜ਼ਿਆਦਾ ਹੈ।
ਆ ਬੜਾ ਵਾ ਨਾ ਇਹਦੇ ਵਾਸਤੇ। ਬਣਾਉਣ ਵਾਲਾ ਸਮਾਨ ਤਾਂ ਮੈਂ ਲੈ ਲੈਣਾ ਜਿਹੜਾ ਜਿਹ ਚ ਬਣਾਉਣਾ ਵਾ, ਠੀਕ ਆ।
ਬਹੁਤ ਹੈ, ਬਹੁਤ ਹੈ। ਕੋਲੀਆਂ ਵੀ ਜ਼ਿਆਦਾ ਹੀ ਲੈ ਲਈਆਂ ਤੁਸੀਂ ਵੀ ਹਮ ਗਿਰ ਗਵਾਚ ਜੇ, ਗੰਦੀ ਹੋ ਜੇ।
ਐਕਸਟਰਾ ਮੈਂ ਕਿ ਨੀਡ ਹੈ ਜਾਂ ਗੰਦੀ ਹੋਵੇ ਇੱਕ ਦੂਜੀ ਯੂਜ਼ ਕਰ ਲੇ ਬੰਦਾ, ਹਨਾ। ਠੀਕ ਆ, ਸਮਝ ਗਏ ਨਾ ਮੇਰੀ ਗੱਲ?
ਠੀਕ ਹੈ, ਠੀਕ ਹੈ। ਤੇ ਆਹ ਜਿਹੜੇ ਛੋਟੇ ਛੋਟੇ ਆ ਬੈਗ ਨੇ ਨਾ, ਥੈਲੇ ਜਿਹੇ ਵਾਲੇ
ਇਹਦੇ ਚ ਮੈਂ ਤੁਹਾਨੂੰ ਦੱਸਦੀ, ਇੱਕ ਇੱਕ ਚ ਤਾਂ ਬਾਅਦ ਦੇਖਣਾ, ਇਹਦੇ ਚ ਤਾਂ ਮੈਂ ਆ ਸੱਚ ਆ ਵੀ ਪਾਇਆ ਸਮਾਨ ਚ ਵੀ ਮੈਂ ਨਾਲ ਵਾਸਤੇ ਹੈ ਲੈ ਲਿਆ।
ਖਿਡੌਣੇ, ਇਹ ਜ਼ਰੂਰੀ ਨੇ। ਹਾਂ, ਇਹਦੇ 'ਚ ਨਾ ਤੁਸੀਂ ਕੁਝ ਬਿਸਕਿਟ ਦੇ ਪੈਕਟ ਥੋੜਾ
ਆਹੋ, ਇਹੋ ਪਾਇਆ, ਇਹਦੇ ਚ ਹੀ ਬਿਸਕਟ ਦੇ ਪਾ ਲੈਣੇ ਆ।
ਥੋੜੇ ਬਹੁਤੇ ਜਿਹੜੇ ਸੀਟ ਦੇ ਪਿੱਛੇ ਟੰਗੇ ਹੋਏ ਨਾ ਐਮਰਜੈਂਸੀ ਲਈ।
ਆਹ ਵਾਲੀਆਂ ਪਲੇਟਾਂ ਲੈ ਲਈਆਂ ਨਾਲ ਲੋੜ ਪਈਆਂ।
ਹਾਂ, ਠੀਕ ਹੈ, ਸਹੀ ਹੈ।
ਇਹ ਇਹ ਵਾਲਾ ਥੈਲਾ ਵਾ, ਇਹ ਚ ਬਾਦ ਦੇ ਖਿਡੌਣੇ ਪਾ ਕੇ ਲੈ ਜਾਣੇ ਆ ਸਾਰੇ ਨਾ, ਸਮਝ ਲਓ ਨਾ।
ਖਿਡੌਣੇ ਪਾ ਦਾਂਗੇ ਬਸ।
ਇੱਕ ਚ ਖਿਡੌਣੇ, ਇੱਕ ਚ ਆਪਾਂ ਖਾਣ ਪੀਣ ਵਾਲਾ ਸਮਾਨ ਪਾ ਲੈਣਾ।
ਹਾਂ, ਖਾਣ ਪੀਣ ਦਾ ਐਮਰਜੈਂਸੀ ਵਾਲਾ।
ਆਹ ਹੈਗਾ ਤੁਹਾਡਾ ਬੈਗ, ਠੀਕ ਆ।
ਇਹ ਮੇਰਾ ਬੈਗ ਹੈ, ਮੇਰੇ ਕੱਪੜਿਆਂ ਵਾਲਾ, ਲੋਅਰ ਟੀ-ਸ਼ਰਟਾਂ।
ਹਾਂ, ਤੁਹਾਡੇ ਕੱਪੜਿਆਂ ਵਾਲਾ, ਸਹੀ ਗੱਲ ਆ। ਹੂੰ ਆਹ ਚਮਚ ਚਮਚ ਪਾਉਣਾ ਵਿੱਚ ਹੀ।
ਹੂੰ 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 ਮਿਕਸੀ ਚਕਾ ਲਓ, ਹੁਣੀ ਲਿਆਓ ਚੱਕ ਕੇ, ਪਰ ਯਾਦ ਰੱਖਣਾ ਕੀ ਹੈ।
ਇਹਦੇ ਚ ਮਿਕਸੀ ਪਾਉਣੀ, ਯਾਦ ਰੱਖਿਓ, ਮੈਂ ਮਿਕਸੀ ਪਾਉਣੀ। ਲਿਆਉਣੀ ਮੈਂ ਇਹਨੂੰ, ਮੈਨੂੰ ਲੱਗਦਾ ਧੋ ਲਈ ਹੀ ਸ਼ਾਇਦ ਘਰੇ ਕਿ ਧੋ ਲਈ, ਪਤਾ ਨਹੀਂ ਧੋਣੀ ਕਿ ਘਰੇ। ਇਹਨੂੰ ਖਾਣਾ ਬਣਾ ਕੇ ਦਿੱਤਾ ਸੀ ਨਾ ਮੈਂ ਇਹਨੂੰ, ਤੇ ਵੀ ਸ਼ਾਇਦ ਮੈਂ ਰਾਤ ਨੂੰ ਖਾਣਾ ਬਣਾ ਕੇ ਦਵਾਂ ਤੇ ਫਿਰ ਨੀਡ ਪੈਣੀ ਹੈ।
ਹਾਂ, ਸੱਤ ਵੱਜ ਗਏ ਨੇ, ਸਵੇਰੇ ਨਿਕਲਣਾ ਵੀ ਤਿੰਨ ਵਜੇ ਉੱਠਣਾ ਹੈ।
ਹਾਏ, ਭਾਂਡੇ ਵੀ ਧੋਣੇ ਆ ਜੀ, ਮੈਂ ਬੜੇ ਕੰਮ ਕਰਨੇ।
ਦੋ ਵਜੇ ਉੱਠਣਾ ਪੈਣਾ ਆਪਾਂ ਨੂੰ ਉਸਤਾਦ।
ਇੰਨੀ ਜਲਦੀ।
ਤਿੰਨ ਵਜੇ ਉੱਠਾਂਗੇ ਤੇ ਨਹਾ ਤਾਂ ਮੈਂ ਹੁਣੀ ਲੈਣਾ ਸੀ, ਮੈਂ ਤਾਂ ਹੁਣੀ ਨਹਾਉਣ ਲੱਗਾ।
ਇਬਾਦਤ ਨੂੰ ਮੈਂ ਰਾਤ ਨੂੰ ਨਹਾਉਣਾ, ਕਿਉਂਕਿ ਫਿਰ ਇਹਨੇ ਸਵੇਰੇ ਉੱਠਣਾ ਨਹੀਂ ਨਾ, ਫਿਰ ਜਿਹੜੇ ਨਾਈਟ ਸੂਟ 'ਚ ਹੀ ਲੈ ਲੈਣਾ, ਰਸਤੇ 'ਚ ਚੇਂਜ ਕਰ ਲਾਂਗੇ ਆਪਾਂ ਇਹਨੂੰ,
ਉੱਠਣਾ ਨੇ, ਮੈਂ ਸਿੱਧਾ ਸੁੱਤੀ ਨੂੰ ਲੈ ਜਾਣਾ ਆਪਾਂ। ਰਸਤੇ 'ਚ ਨੂੰ ਜਦੋਂ ਆਪਾਂ ਜਿੱਥੇ ਆਪਣੀ ਸਟੇ ਹੋਣੀ ਫਸਟ, ਉੱਥੇ ਚੇਂਜ ਕਰਾਂਗੇ।
ਉੱਥੇ ਚੇਂਜ ਕਰ ਲਾਂਗੇ, ਠੀਕ ਆ।
ਹੋਰ
ਹਾਏ, ਥੱਕ ਗਈ ਆ ਸਵੇਰ ਦੀ।
ਵਾਹ।
ਬੜਾ ਨਿੱਕੇ ਤੋਂ ਨਿੱਕਾ ਸਮਾਨ ਜਿਹੜਾ ਲੈ ਕੇ ਜਾਣਾ ਹੁੰਦਾ ਨਾ, ਬਹੁਤ ਔਖਾ ਹੁੰਦਾ ਹੈ। ਇੱਕ ਤਾਂ ਚਲੋ ਪਹਿਲਾਂ ਆਪਣੇ ਘਰ ਵਾਲੇ ਦਾ ਸਮਾਨ ਇਕੱਠਾ ਕਰਨਾ ਪੈਂਦਾ ਸੀ, ਹੁਣ ਮੈਨੂੰ ਆਪਣੀ ਕੁੜੀ ਦਾ ਸਮਾਨ ਇਕੱਠਾ ਕਰਨਾ ਪੈਂਦਾ।
ਹਾਂ, ਆ ਸਿਮਰਤਪਾਲ ਸਿੰਘ ਜੀ ਵੀ ਆ ਗਏ ਨੇ, ਸਾਡੇ ਤੀਸਰੇ ਡਰਾਈਵਰ।
ਤਾਂ ਕਰ ਤੀਸਰੇ ਡਰਾਈਵਰ ਪਹੁੰਚ ਗਏ ਨੇ ਹੈ।
ਤੇ ਬਸ ਹੁਣ ਆਪਾਂ ਨਾ ਸਮਾਨ ਰੱਖੀਏ, ਮਤਲਬ ਰੱਖ ਦਈਏ ਹੁਣ ਆਪਾਂ ਸਾਰਾ।
ਨਾਲ ਕੱਦੂ ਬਣਨਾ।
ਗੱਡੀ 'ਚ
ਤੁਹਾਡੀ ਰਹਿੰਦੀ ਸੱਚ, ਮੈਂ ਬੈਗ ਤਾਂ ਪੈਕ ਕਰਤਾ ਵਾ, ਜੀਨ ਤੁਹਾਡੀ ਰਹਿੰਦੀ ਹੈ, ਮੈਨੂੰ ਤਾਂ ਜੀਨ ਦਾ ਚੇਤਾ ਹੀ ਭੁੱਲ ਗਿਆ ਨਾ।
ਇੱਕ ਵੀ ਨਹੀਂ ਪਾਈ ਮੇਰੀ ਜੀਨਸ।
ਇੱਕ ਮੈਨੂੰ ਲੱਗਦਾ ਸੋਗੀ ਹੋਣੀ ਧੋਤੀ ਸੀ, ਦੂਜੀ ਮੈਨੂੰ ਦੱਸ ਦਿਓ ਕਿਹੜੀ, ਦੂਜੀ ਮੈਨੂੰ ਦੱਸ ਦਿਓ ਕਿਹੜੀ ਆ, ਤੇ ਨਾਲੇ ਆਪਾਂ ਗੈਸ ਚਲਾ ਕੇ ਵੇਖ ਲਈ ਸੁਬੇ, ਠੀਕ ਆ?
ਬਸ ਦੋ ਜੀਨਸ ਪਾ ਲਓ ਮੇਰੀਆਂ, ਬਹੁਤ ਨੇ। ਗੈਸ ਚੁੱਲ੍ਹਾ ਵੀ ਚਲਾ ਲਈ। ਚਲੋ ਮੈਂ ਆਪਣਾ ਜੀਨਸ ਦੱਸਦਾ। ਇਬਾਦਤ ਦੀ ਆ ਚੇਅਰ ਵੀ ਲੈ ਕੇ ਜਾਣੀ ਥੱਲੋਂ ਡੰਡੇ ਕੱਢ ਕੇ, ਹਨਾ, ਡੰਡੇ ਇਹ ਵੀ ਰੱਖ ਦਿੰਨੇ ਆ।
ਹਾਂ, ਇਹਦੇ ਵੀ ਡੰਡੇ ਕੱਢੋ ਟਾਈਮ ਸਿਰ।
ਤੇ ਆ ਇੱਕ ਆ ਕੈਂਪਰ ਛੋਟਾ ਜਿਹਾ, ਆਪਣੀ ਆਪਣੀ ਬੋਤਲਾਂ ਸਾਰੇ ਲੈ ਚਲੋ ਸਟੀਲ ਦੀਆਂ,
ਇਹਦੇ ਚ ਹੈ
ਖਾਣ ਵਾਸਤੇ ਖਾਲੀ
ਖਵਾਉਣ ਵਾਸਤੇ ਵੀ, ਉਵੇਂ ਬੈਠਣ ਵਾਸਤੇ ਠੀਕ ਏ।
ਪਾਉਣ ਵਾਸਤੇ
ਤੇ ਕਿਰਨ ਆਪਣੀ ਹਾਂ ਬੋਤਲਾਂ ਇਹਦੇ ਚ ਪਾ ਲਓ ਆਪਣੀ ਆਪਣੀ।
ਬੋਤਲਾਂ ਇਹਦੇ ਚ ਹੀ ਪਾ ਲਾਂਗੇ ਤਿੰਨੋਂ ਆਪਾਂ।
ਇਹ ਨਾ ਗੈਸ ਚੁੱਲ੍ਹਾ ਮੰਗਾਇਆ ਜਿਹੜਾ, ਇਹ ਇਹਨੂੰ ਦੇਖਦੇ ਆ ਖੋਲ ਕੇ ਪਹਿਲਾਂ। ਚਲਾਵਾਂ?
ਫਰੂਟ ਫਰੂਟ ਵੀ, ਹਾਂ ਫਰੂਟ ਵੀ ਲੈ।
ਫਰੂਟ ਤਾਂ ਚੱਲ ਪਾ ਹੀ ਲਾਂਗੇ। ਆ ਫੜੋ ਚੱਕ ਜਰਾ, ਦੇਖਣੇ ਤਾਂ ਵਧੀਆ ਲੱਗ ਰਿਹਾ।
ਟੈਚੀ ਹੈ ਨਾ
ਵਾਹ, ਆਹ ਟੈਚੀ ਹੈ ਜੀ, ਇਹਦੇ ਚ ਗੈਸ ਚੁੱਲ੍ਹਾ
ਉਹ, ਇਸੇ ਕਰ ਟੈਚੀ ਅਸੀਂ ਇਸੇ ਕਰਕੇ ਤਾਂ ਲਿੱਤਾ ਵਾ ਕਿ ਅਸੀਂ ਜਿੱਥੇ ਵੀ ਰਾਤ ਰੁਕਾਂਗੇ, ਮਤਲਬ ਜੇ।
ਯਾਰ ਇਹਦੇ ਉਹ ਹੈ ਨਹੀਂਗੇ, ਢੱਕਣ ਨਹੀਂਗੇ,
ਹਾਏ, ਫੇਰ ਹੁਣ
ਫਿਰ ਤਾਂ ਖਾਲੀ ਹੋਣਗੇ ਫਿਰ ਮੇਰੇ ਹਿਸਾਬ ਨਾਲ ਤਾਂ। ਇਹ ਸੇਫਟੀ ਲੋਕ ਹੋ ਗਿਆ। ਇਹਦਾ ਟੁੱਟਿਆ ਹੋਇਆ ਕਿਰਨ।
ਹਾਏ, ਸਾਰਾ ਐਮਾਜ਼ੋਨ ਤੋਂ
ਨਹੀਂ ਨਹੀਂ, ਟੁੱਟਿਆ ਨਹੀਂ ਹੋਇਆ,
ਤਾਂ ਨਹੀਂ ਹੋਣਾ ਉਹ ਸੈਟਿੰਗ।
ਨਹੀਂ ਹੈਗਾ ਫਰਕ ਮੈਨੂੰ ਲੱਗਦਾ ਥੋੜਾ ਜਿਹਾ
ਹਾਂ ਵਿੰਗਾ ਹੋਇਆ।
ਕਿ ਠੀਕ ਆ।
ਹਾਂ, ਸਾਰੇ ਟੁੱਟਿਆ ਹੋਇਆ ਯਾਰ। ਹਾਂਜੀ, ਤਿਆਰ ਹੋ ਫਿਰ?
ਗੁੱਸੀ ਪਈ ਕੰਮ ਕਰ ਕਰਕੇ।
ਕੰਮ ਕਰ ਕਰਕੇ ਅੱਕੇ ਪਿਆ ਸਮਾਨ ਕਿਆ ਸਾਨੂੰ ਲੱਗਿਆ ਸੀ ਘੱਟ ਹੋਏਗਾ ਆ।
ਆ ਸਾਰਾ ਸਮਾਨ ਪੈਕ ਕੀਤਾ ਵਾ।
ਹਾਂਜੀ, ਤਿਆਰ ਹੋ ਫਿਰ?
ਗੁੱਸੀ ਪਈ ਕੰਮ ਕਰ ਕਰਕੇ।
ਕੰਮ ਕਰ ਕਰਕੇ ਅੱਕੇ ਪਿਆ ਸਮਾਨ ਕਿਆ ਸਾਨੂੰ ਲੱਗਿਆ ਸੀ ਘੱਟ ਹੋਏਗਾ ਆ।
ਆ ਸਾਰਾ ਸਮਾਨ ਪੈਕ ਕੀਤਾ ਵਾ, ਅਜੇ ਅਜੇ ਪਿਆ ਵੀ ਆ ਥੋੜਾ ਜਿਹੜਾ ਸਵੇਰੇ ਲੈ ਕੇ ਜਾਣਾ, ਜਿਹਦੇ ਚ ਸਮਾਨ ਪਾ ਕੇ। ਇਹਦੀ ਦੂਜੀ ਕੁਰਸੀ ਦੀਆਂ ਡੰਡੀਆਂ ਵੀ ਕੱਢਣੀਆਂ ਵਾ।
ਇਹ ਵੀ ਕੱਢਣੀਆਂ ਨੇ। ਇਹ ਆ ਦੇਖੋ, ਆਹ ਨਵੇਂ ਨਵਾਂ ਛੋਟਾ ਜਿਹਾ ਗੈਸ ਦਾ ਸਿਲੰਡਰ ਲਿਆਂਦਾ, ਇਹ ਤਾਂ ਲੋਕਲ ਮਿਲ ਗਿਆ ਤੇ ਉਹ ਪੁਰਾਣਾ ਅਸੀਂ ਰਿਟਰਨ ਪਾਤਾ, ਟੁੱਟ ਗਿਆ ਸੀ ਉਹ। ਇਹ ਚੈੱਕ ਕਰਕੇ ਲਿਆਇਆ ਮੈਂ।
ਹਾਂ,
ਆਹ ਦੇਖੋ ਜੀ ਸਮਾਨ ਹੁਣ ਆ ਅਸੀਂ ਰੱਖਣ ਰੱਖਣ ਲੱਗਿਆ ਗੱਡੀ ਦੇ ਵਿੱਚ। ਸਿਮਰਤ ਸਾਹਿਬ ਉਠੋ, ਆਓ ਰੱਖੀਏ ਸਮਾਨ।
ਟੂਆ ਟਵਾਈ ਕਰਨੀ ਬੜੀ ਔਖੀ।
ਆ ਜਾਏਗਾ ਸਮਾਨ।
ਇਹ ਸਮਾਨ ਇਦਾਂ ਵਾ, ਮੈਂ ਤੁਹਾਨੂੰ ਤਾਂ ਹੀ ਕਹਿ ਰਹੀ ਸੀ ਸੀਟ ਕਢਾ ਲਓ। ਜਿਹੜਾ ਵਾਟਰ ਕੂਲਰ ਹੈ ਸਵੇਰੇ ਲੈ ਕੇ ਆਣਾ, ਪਾਣੀ ਵਾਲੀ ਬੋਤਲਾਂ, ਟੋਕਰੀਆਂ ਦੇ ਵਿੱਚ ਵੀ ਸਮਾਨ ਪਾਉਣਾ, ਸਵੇਰੇ ਲੈ ਕੇ ਜਾਵਾਂਗੇ।
ਹਾਂ। ਲੋ ਜੀ, ਵਹਿਮ ਸੀ ਸਮਾਨ ਨਹੀਂ ਆਣਾ, ਸਮਾਨ ਆ ਗਿਆ ਵਾਧੂ। ਇੱਥੇ ਵੀ ਆ ਗਿਆ, ਪਰ ਇਹਦਾ ਕੋਈ ਹੱਲ ਕਰਨਾ ਪੈਣਾ। ਦੱਬਿਆ ਤਾਂ ਗਿਆ ਪ੍ਰੋਪਰਲੀ, ਪਰ ਇਹ ਨਾ ਇਬਾਦਤ ਆ, ਸੀਟ ਥੋੜੀ ਉੱਚੀ ਹੋ ਗਈ ਹੈ। ਲੋ ਜੀ, ਗੱਡੀ ਵੇਖੋ ਕਿਵੇਂ ਤੁੰਨੀ ਮੈਂ। ਹਲੇ ਹਲੇ ਹੋਰ ਸਮਾਨ ਹੂੰ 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 ਸਮਾਨ ਉਸ ਥੈਲੇ 'ਚ ਖਾਣ ਪੀਣ ਵਾਲਾ ਸਮਾਨ ਹੈ, ਉਹਦੇ ਉੱਪਰ ਹੋਰ ਕੁਝ ਨਹੀਂ ਰੱਖ ਸਕਦੇ। ਇਹਦੇ ਉੱਪਰ ਆ ਜਾਊਗਾ ਵਾਧੂ ਸਮਾਨ। ਹਲੇ ਇੱਕ ਇਹਦੇ ਨਾਲ ਦੀ ਟੋਕਰੀ ਹੋਰ ਆਉਣੀ, ਉੱਥੇ ਆ ਜਾਊਗੀ। ਪਾਣੀ ਵਾਲਾ ਕੈਂਪਰ ਇੱਥੇ ਆ ਜਾਊਗਾ।
ਉਹ ਆ ਜਾਣੇ ਆਰਾਮ ਨਾਲ।
ਇਹ ਤਾਂ ਕਰ ਲਿਆ ਨਾ, ਮਸਾਂ ਸੈੱਟ ਕੀਤਾ ਨਾ। ਕਿਰਨ ਨੇ ਦੇਖੀ ਦੋ ਤਿੰਨ ਥੈਲੇ ਹਲੇ ਹੋਰ ਗੱਡੀ ਵੀ ਹੋਣਾ, ਹਲੇ ਉਹ ਵੀ ਲੈ ਕੇ ਜਾਣਾ ਕਹਿਣੀ। ਇਹ ਤਾਂ ਸ਼ੁਕਰ ਹੈ ਮੈਂ ਲੈ ਆਇਆ। ਮੈਂ ਕਿਹਾ ਕਿਰਨ ਹੁਣੇ ਫੜਾ ਦਿਓ ਜਿਹੜਾ ਸਮਾਨ ਹੈ।
ਲੋ ਉਹ ਯਾਰ, ਉਹ ਬੰਦ ਕਰੀ ਲਾਈਟਾਂ ਆ ਪਿੱਛੇ ਜਿਹੜੀ ਛੋਟੀ ਛੋਟੀ ਲਾਈਟਾਂ ਨੇ ਉੱਪਰ ਛੱਤ ਤੇ ਜਗ ਰਹੀਆਂ ਨੇ, ਬਟਨ ਹੋਣਗੇ ਦੇਖੀ ਉਰਲੀ ਸਾਈਡ ਇਹਨਾਂ ਦੇ। ਮੈਂ ਨਾ ਮੈਂ ਨਾ ਹੁਣੀ ਬੈਗ ਸਮਾਨ ਰੱਖ ਕੇ ਆ ਨਾ, ਮੈਂ ਇਹਨੂੰ ਸਿਮਰਤ ਨੂੰ ਕਹਿੰਦਾ ਪਿਆ ਸੀ ਹਲੇ, ਮੈਂ ਕਿਹਾ ਦੇਖੋ ਆਪਾਂ ਮਸਾਂ ਹੀ ਤੁੰਨਿਆ ਨਾ। ਆ ਦੂਜਾ ਕਿਹੜਾ ਸੀ ਆਪਣਾ? ਦੂਜਾ ਦੂਜਾ ਕਿਹੜਾ ਐਵੇਂ ਸੀ, ਮੈਂ ਕਿਰਨ ਨੂੰ ਕਿਹਾ ਸੀ ਹਲੇ ਆਪਣੀਆਂ ਟੋਕਰੀਆਂ ਟੁਕਰੀਆਂ ਦੇ ਦਿਓ, ਸਵੇਰੇ ਰੱਖਾਂਗੇ। ਮੈਂ ਸਵੇਰੇ ਨਹੀਂ ਭਾਈ, ਹੁਣ ਸੈਟਿੰਗ ਹੋਏਗੀ, ਸਵੇਰੇ ਨਹੀਂ ਸੈਟਿੰਗ ਹੋਣੀ, ਫਿਰ ਕੱਢਣਾ ਪੈਣਾ ਸਮਾਨ। ਅੱਧਾ ਪੌਣਾ ਘੰਟਾ ਲੱਗ ਗਿਆ ਹੋਣਾ ਆਪਾਂ ਨੂੰ ਦੁਬਾਰਾ ਸੈਟਿੰਗ ਕਰਦੇ, ਸਵੇਰੇ ਫਿਰ ਅੱਧਾ ਪੌਣਾ ਘੰਟਾ ਖਰਾਬ ਹੋਣਾ ਸੀ। ਮੈਂ ਕਿਰਨ ਨੂੰ ਕਿਹਾ, ਮੈਂ ਕਿਹਾ ਦੇਖੀ ਹੁਣ ਆਪਾਂ ਐਂਡ ਕਰ ਆਏ ਨਾ, ਇਹਦੇ ਦੋ ਤਿੰਨ ਬੈਗ ਹੋਰ ਨਿਕਲ ਆਣੇ ਸਵੇਰ ਤੱਕ।
ਤਾਂ ਇਹ ਇੱਕ ਇਬਾਦਤ ਇਹ ਤਾਂ ਚੱਲ ਮੇਰੇ ਨਾਲ ਹੀ ਪੈਣਾ ਇਹ ਮੇਰੇ ਨਾਲ ਹੀ ਰਹਿਣਾ।
ਆ ਇੱਕ ਬੈਦਤ ਦਾ ਹੈ, ਹੋਰ ਦੱਸੋ ਹੋਰ ਹੋਰ ਉਹ ਵੀ ਉਹ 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 ਚਾਰਜਰ ਤੇ ਜੋੜ ਕਰਨੇ ਆ।
ਉਹ ਜਿਹੜਾ ਤੁਹਾਡਾ ਲੈਪਟਾਪ, ਉਹਦੇ 'ਚ ਚਾਰਜਰ, ਠੀਕ ਹੈ। ਉਹ ਜਿਹੜਾ ਮੇਰਾ ਪਰਸ ਵਾਲਾ ਜਿਹੜਾ ਬੈਗ ਬਣਿਆ ਹੋਇਆ ਬਾਹਰ, ਹੋਰ ਬਾਅਦ ਚੋਂ ਜਿਹੜਾ ਬੋਤਲਾਂ ਵਾਲਾ ਬੈਗ ਆ।
ਬਸ ਉਹੀ ਹੈ ਨਾ, ਹੋਰ ਤਾਂ ਨਹੀਂ ਕੋਈ? ਕਿ- ਹਲੇ ਬੋਤਲਾਂ ਵਾਲਾ ਬੈਗ ਵੀ ਤਾਂ ਹੈ। ਬੋਤਲਾਂ ਅੱਗੇ ਆਪਣੀ ਆਪਣੇ ਉਹਦੇ ਚ ਪਾਓ ਯਾਰ।
ਕਿਹਦੇ ਚ ਪਾਓ? ਉਹਦੇ ਤੇ ਤੁਸੀਂ ਦੂਜੀਆਂ ਟੋਨਾਂ ਇਹ ਜੇ।
ਬਟਾਕੀ ਅੱਗੇ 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 ਹੈਗੀਆਂ ਨੇ ਨਾ।
ਦੋ ਤੇ ਆਏ ਨਹੀਂ ਆ, ਇੱਕ ਤੁਸੀਂ ਉੱਤੇ ਆਪਣੇ ਪਿੱਛੇ ਰੱਖ ਲਿਓ ਅੱਗੇ।
ਆਹੋ,
ਮੈਂ ਕਾਲੇ ਤਾਂ ਅਸੀਂ ਤੇ ਗੱਡੀ 'ਚ ਸਮਾਨ ਤੁੰਨਿਆ ਤੇ ਜਿਹੜਾ ਬੈਗਾਂ 'ਚ ਤੁੰਨਿਆ ਉਹ ਤਾਂ ਤੁਹਾਨੂੰ ਪਤਾ, ਸਾਨੂੰ ਤਾਂ ਪਤਾ ਹੀ ਨਹੀਂ ਕਿਹੜਾ ਸਮਾਨ ਕਿੱਥੇ ਹੈ।
ਸਹੀ ਗੱਲ ਆ ਯਾਰ।
ਬਹੁਤ ਔਖਾ। ਰੋਟੀ ਖਾਓ ਤੇ ਟਾਈਮ ਦੇਖੋ ਦਸ ਸਾਢੇ ਦਸ ਹੋ ਗਏ ਤੇ ਆਪਾਂ ਕਿੰਨੇ ਵਜੇ ਉੱਠਣਾ ਹੈ? ਤਿੰਨ ਵਜੇ ਉੱਠਿਆ ਜਾਊਗਾ ਕਿਰਨ,
ਹਾਈ ਤਿੰਨ ਵਜੇ ਉੱਠਿਆ ਜਾਊਗਾ। ਬਹੁਤ
ਹੂੰ ਉੱਠਿਆ ਜਾਊਗਾ।
ਹੂੰ ਮੈਂ ਸੋਨੀ ਗਈ ਮੇਮ।
ਇਬਾਦਤ ਸੋ ਜਾ, ਸੋ ਜਾ ਪਲੀਜ਼।